ਲਾਲੀ ਜੀ, 3.5 ਸਾਲ ਹੋ ਗਏ ਭਗਵੰਤ ਮਾਨ ਦੇ ਕਾਰਜਕਾਲ ਨੂੰ।
ਜੀ ਜੀ।
ਭਗਵੰਤ ਮਾਨ ਨੂੰ ਰਾਜਨੀਤਿਕ ਤੌਰ ਤੇ ਵਰਤਿਆ ਜਾਂ ਉਹ ਕਮੇਡੀਅਨ ਦੇ ਤੌਰ ਤੇ ਵਰਤਿਆ ਲੋਕਾਂ ਨੇ?
ਦੇਖੋ, ਮੈਨੂੰ ਇਹ ਲੱਗਦਾ ਵੀ ਰਾਜਨੀਤਿਕ ਗੁਣ ਤਾਂ ਉਹਦੇ 'ਚ ਅਜੇ ਵੀ ਨਹੀਂ ਹੈਗੇ।
ਹੂੰ
ਦੋ ਕਿਸਮ, ਇੱਕ ਤਾਂ ਉਹ ਪਹਿਲਾਂ ਕਮੇਡੀਅਨ ਸੀ, ਜਿਹੜਾ ਕਿਸੇ ਦਾ ਕਹਣਾ ਵੀ ਜਨਮਜਾਤ ਪ੍ਰੋਫੈਸ਼ਨ ਬਣ ਜਾਂਦਾ ਜਾਂ ਜਿਸ ਕੰਮ ਦੇ ਵਿੱਚ ਤੁਸੀਂ ਪ੍ਰਵੀਨ ਜਾਂ ਪ੍ਰਵਾਨ ਚੜ੍ਹ ਜਾਂਦੇ ਹੋ।
ਹੂੰ ਹੂੰ ਹੂੰ
ਰਾਜਨੀਤਿਕ ਬਣਨ ਦੀ ਉਹਨੇ ਕੋਸ਼ਿਸ਼ ਬਹੁਤ ਕੀਤੀ, ਪਰ ਮੈਨੂੰ ਇਹ ਲੱਗਦਾ ਵੀ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਅੱਜ ਵੀ ਉਹ ਜਿਹੜਾ ਉਹਦਾ ਅਕਸ ਹੈਗਾ, ਉਹ ਨਾ ਮੁੱਖ ਮੰਤਰੀ ਵਾਲਾ ਤੇ ਨਾ ਹੀ ਕੋਈ ਸੁਲਝੇ ਹੋਏ ਕਿਸੇ ਰਾਜਨੀਤੀ ਬਾਣ ਵਾਲਾ ਹੈਗਾ।
ਹੂੰ ਹੂੰ ਹੂੰ
ਉਹ ਕਮੇਡੀਅਨ ਦੇ ਤੌਰ 'ਤੇ ਦੇਖਦੇ, ਪਰ ਉਹਨੇ ਇੱਕ ਗੱਲ ਦੇ ਵਿੱਚ ਹੋਰ ਮਹਾਰਤ ਹਾਸਲ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਵੀ ਸ਼ਾਇਦ ਮੈਂ ਪੁਲਿਸ ਦੇ ਡੰਡੇ ਨਾਲ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਕਰਨ ਦੇ ਵਿੱਚ ਸਫਲ ਹੋ ਜਾਵਾਂ ਤੇ ਲੋਕਾਂ ਨੂੰ ਡਰਾਵਾਂ।
ਹੂੰ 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 ਹੂੰ
ਉਹਦੀਆਂ ਕਈ ਐਗਜ਼ਾਮਪਲਾਂ ਦਿੱਤੀਆਂ ਜਾ ਸਕਦੀਆਂ ਨੇ।
ਹੂੰ
ਪੁਲਿਸ ਨੂੰ ਖੁੱਲ੍ਹੀ ਛੂਟ ਬਹੁਤ ਦਿੱਤੀ ਗਈ।
ਹੂੰ
ਉਹਨੇ ਫਿਰ ਲੋਕਾਂ ਦੇ ਵਿੱਚ ਜਿਵੇਂ ਕਹਿੰਦੇ ਵੀ ਮਾਰ ਕੇ ਕਾਂ ਟੰਗਣ ਵਾਲੇ ਇਨਸੀਡੈਂਟ ਬੜੇ ਕੀਤੇ, ਕਦੇ ਸਿੰਗਲਾ ਫੜ ਲਿਆ ਜੀ, ਕਦੇ ਪਠਾਨ ਮਾਜਰੇ ਦੇ ਮਗਰ ਪੁਲਿਸ ਭੇਜਤੀ, ਯਾਨੀ ਡਰਾਮੇਬਾਜ਼।
ਹੂੰ ਹੂੰ ਆਪਣੇ ਬੰਦੇ ਮੋਹਰੇ ਬਣਾਏ।
ਹਾਂ ਬਿਲਕੁਲ, ਜਿਵੇਂ ਫਿਲਮ ਦੇ ਵਿੱਚ ਸੀਨ ਚੱਲਦੇ ਆ ਨਾ, ਇੱਕ ਹਿੰਦੀ ਦੀ ਫਿਲਮ ਆਈ ਸੀ ਗੈਂਗਜ਼ ਆਫ ਵਾਸੇਪੁਰ, ਇਹ ਸਾਰੀ ਉਹ ਪਤਾ ਨਹੀਂ ਕਿੱਥੋਂ ਕੀ ਆਪਰੇਟ ਹੋਈ ਜਾਂਦਾ, ਸਮਝ ਇਹਨਾਂ ਨੂੰ ਵੀ ਨਹੀਂ ਆ ਰਿਹਾ ਵੀ ਹੋ ਕੀ ਰਿਹਾ।
ਹੂੰ ਹੂੰ ਹੂੰ
ਉਹ ਕੇਜਰੀਵਾਲ 'ਤੇ ਦੋਸ਼ ਲਾ ਆਉਂਦੇ ਨੇ, ਕੇਜਰੀਵਾਲ ਉਹਨਾਂ ਪਰ ਦੋਸ਼ ਲਾ ਦਿੰਦਾ, ਫਿਰ ਲੜਾਈ ਪੈ ਜਾਂਦੀ ਆ ਜੀ, ਫਿਰ ਉਹ ਹਸਪਤਾਲ ਦਾਖਲ ਹੋ ਜਾਂਦਾ।
ਹੂੰ
ਜਾਣੀ ਕਿ ਬਹੁਤ ਹੀ ਇੱਕ ਬਾ ਕਮਾਲ ਜਿਹੜਾ ਹੈਗਾ ਮਨੋਰੰਜਕ ਡਰਾਮਾ, ਜਿਹਦੇ ਵਿੱਚ ਕ੍ਰਾਈਮ ਵੀ ਆ, ਜਿਹਦੇ ਵਿੱਚ ਕਹਾਣਾ ਬੜੀਆਂ ਜਿਹੜੀਆਂ ਤੁਸੀਂ ਦੇਖੋ ਫਿਲਮਾਂ ਵੀ ਹੋਰ ਉਹਦੇ ਵਿੱਚੋਂ ਨਿਕਲਦੀਆਂ ਨੇ।
ਹੂੰ
ਸਾਰਾ ਚੀਜ਼ ਇੰਸੀਡੈਂਟ ਚੱਲ ਰਹੇ ਨੇ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਸਰਕਸ ਦਾ ਤੰਬੂ ਲੱਗਿਆ ਹੋਇਆ ਤੇ ਲੋਕ ਆਪਣੀ ਟਿਕਟ ਲੈ ਕੇ ਉਹ ਪੈਸੇ ਖਰਚ ਕੇ ਕੋਈ 100 150 ਦੀ ਜਿੰਨੀ ਕੁ ਨੇੜੇ ਹੁੰਦੀ ਆ, ਤੇ ਮੁੜ ਕੇ ਬਾਹਰ ਆ ਕੇ ਬੋਲਣ ਜੋਗੇ ਨਹੀਂ ਰਹਿੰਦੇ।
ਹੂੰ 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 ਹੂੰ
ਅਗਲਾ ਕਹਿੰਦਾ ਦੱਸੀਏ ਕੀ ਵੀ ਅੰਦਰ ਹੋਇਆ ਕੀ ਆ, ਇਹ ਤਾਂ ਪਤਾ ਹੀ ਸੀ ਸਾਰਾ ਕੁਛ ਜੋ ਕਰਦੇ ਨੇ।
ਹੂੰ ਹੂੰ ਇਹ ਹੂੰ ਹੂੰ
ਇਸ ਕਰਕੇ ਇੱਕ ਬਹੁਤ ਵਧੀਆ ਸਰਕਸ ਵਾਲੀ ਸਰਕਾਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ
ਹੂੰ ਇਹ ਜਿਹੜਾ ਤੁਸੀਂ ਕਿਹਾ ਵੀ ਹਸਪਤਾਲ 'ਚ ਦਾਖਲ ਹੋ ਜਾਂਦੇ ਨੇ, ਇਹ ਹਸਪਤਾਲ 'ਚ ਜਦੋਂ ਵੀ ਦਾਖਲ ਜਿੰਨੀ ਵਾਰ ਹੋਏ ਨੇ, ਮੇਰੇ ਖਿਆਲ 2-3 ਸਾਲ 'ਚ 2 ਵਾਰੀ ਹੋ ਗਏ, ਜਦੋਂ ਵੀ ਦਾਖਲ ਹੁੰਦੇ ਨੇ ਚਰਚਾਵਾਂ ਉੱਠ ਖੜ੍ਹਦੀਆਂ ਨੇ ਸੀਐਮ ਬਦਲਣ ਦੀਆਂ।
ਜੀ। ਜੀ।
ਇਹ ਕਿੱਥੋਂ ਕੁ ਤੱਕ ਹੈ ਵੀ ਸਹੀ ਹੁੰਦਾ ਜਾਂ ਇਹ ਡਰਾਮਾ ਹੁੰਦਾ, ਜਾਂ ਉਹ ਚੈੱਕ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਦਿੱਲੀ ਵਾਲੇ ਵੀ ਹਾਂ ਉਹ ਢਾਉਂਦੇ ਨੇ ਵੀ ਹਾਂ ਕੀ ਹੈ ਵੀ ਲੋਕਾਂ ਦਾ ਕੀ ਰਵੱਈਆ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੇਖੋ, ਲੋਕਾਂ ਦਾ ਰਵੱਈਆ ਤਾਂ ਇਹਨਾਂ ਨੂੰ ਪਤਾ ਹੀ ਆ ਹੁਣ।
ਹੂੰ
ਹੁਣ ਕਹਾਣਾ ਵੀ ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਫਿਰ ਰੋਟੀ ਖਵਾਉਂਦੀ ਤੁਹਾਨੂੰ ਸਵੇਰੇ, ਠੀਕ ਆ।
ਹੂੰ ਹੂੰ ਹੂੰ
ਹੁਣ ਤਾਂ ਮਤਈ ਮਾਂ ਦੇ ਵੱਸ ਪਏ ਹੋਏ ਨੇ ਹੁਣ, ਕਿਉਂਕਿ ਜਿਹੜਾ ਇਹਨਾਂ ਦੀ ਜਿਨ੍ਹਾਂ ਨੂੰ ਇਹ ਪਾਪਾ ਔਰ ਮੰਮੀ ਕਹਿੰਦੇ ਸੀ, ਇਹਨਾਂ ਦੀ ਇੱਕ MLA ਕਹਿੰਦੇ ਵੀ ਸਾਨੂੰ ਤਾਂ ਪਾਪਾ ਵਰਗੇ ਲੱਗਦੇ ਨੇ, ਤੇ ਪਾਪਾ ਜੀ ਤਾਂ ਅਗਲੇ ਨੇ ਸਾਧ ਦੇ ਡੋਲ ਵਾਂਗੂ ਮਾਂਜ ਕੇ ਭੇਜੇ ਨੇ।
ਹੂੰ ਹੂੰ ਹਾਂ
ਤੇ 2.5 ਸਾਲ ਉਹਨਾਂ ਦਾ ਇੱਕ ਬਹੁਤ ਹੀ ਖੱਬੀ ਖਾਨ ਮਿਨਿਸਟਰ ਜਿਹੜਾ ਕਹਿੰਦਾ ਸੀ ਸਿੱਖਿਆ ਦੀ ਕ੍ਰਾਂਤੀ ਜੀ ਅਮਰੀਕਾ ਸਾਤੋਂ ਸਿੱਖੂਗਾ, ਅੱਜ ਕੱਲ੍ਹ ਪੰਜਾਬ 'ਚ ਤੁਰਿਆ ਫਿਰਦਾ, ਉਹ 2.5 ਸਾਲ ਅੰਦਰ ਰੱਖਿਆ ਤੇ ਸ਼ਰਾਬ ਦੇ ਕੇਸ 'ਚ।
ਹੂੰ ਹੂੰ ਹਾਂ ਹੂੰ ਸਾਮ ਦਾਮ ਦੰਡ ਭੇਦ ਵਾਲਾ।
ਹਾਂ, ਸਾਮ ਦਾਮ ਦੰਡ ਭੇਦ ਵਾਲਾ, ਹੁਣ ਨਾਂ ਕੀ ਲੈਣਾ ਸਾਰੇ ਹੀ ਜਾਣਦੇ ਆ।
ਹੂੰ
ਇਸ ਕਰਕੇ ਉਹ ਪੰਜਾਬੀ ਦੀ ਮੈਂ ਫੇਰ ਕਹਾਵਤ ਨੂੰ ਯੂਜ਼ ਕਰਾਂ, ਕਹਿੰਦਾ ਵੀ ਇੱਕ ਨੂੰ ਕੀ ਰੋਨੀ ਆ, ਇੱਥੇ ਤਾਂ ਉੱਤਿਆ ਫਿਰਦਾ ਆਵਾ।
ਹਾਂ
ਪ੍ਰੋਬਲਮ ਇੱਥੇ ਆ ਖੜੀ ਹੋਈ ਆ ਵੀ ਜਦੋਂ ਆਵਾ ਊਤ ਗਿਆ, ਉਹ ਦਿੱਲੀ ਤਾਂ ਉਹ ਲੋਕਾਂ ਨੂੰ ਤਾਂ ਪੰਜਾਬ ਵਾਲਿਆਂ ਨੂੰ ਲੱਗਦਾ ਵੀ ਦਿੱਲੀ ਵਾਲਿਆਂ ਦਾ ਕਬਜ਼ਾ।
ਹੂੰ ਹੂੰ
ਪ੍ਰੋਬਲਮ ਇਹ ਆ ਵੀ ਦਿੱਲੀ ਦੀ ਪੁਲਿਸ ਉਹਨਾਂ ਨੂੰ ਵੜਨ ਨਹੀਂ ਦਿੰਦੀ, ਉਹਨਾਂ ਦੇ ਖਿਲਾਫ FIR application ਇੰਨੀਆਂ ਪਈਆਂ ਨੇ, ਕਿਸੇ ਵਿੱਚ ਉਹਨਾਂ ਨੂੰ ਇਹ ਲੱਗੀ ਜਾਂਦਾ ਵੀ ਯਾਰ ਜੇ ਦਿੱਲੀ 'ਚ ਰਵਾਂਗੇ ਤਾਂ ਸਾਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਇਸ ਕਰਕੇ ਉਹ ਬਚਦੇ।
ਹੂੰ ਹੂੰ
ਜਿਵੇਂ ਆਪਾਂ ਨਹੀਂ ਕਹਿੰਦੇ ਕਈ ਵਾਰ ਪੁਲਿਸ ਦੇ ਵਿੱਚ ਕੇਸ ਹੋ ਜਾਵੇ ਆਪਾਂ ਸੱਜੇ ਖੱਬੇ ਹੋ ਜਾਂਦੇ ਨੇ, ਤੇ ਪੰਜਾਬ ਤੋਂ ਉਹਨਾਂ ਨੇ ਸੱਜਾ ਖੱਬਾ ਬਣਾਇਆ ਹੋਇਆ, ਆ ਕੇ ਇੱਥੇ ਲੁਕਦੇ ਨੇ ਤੇ ਇਹਨਾਂ ਦਾ MLA Delhi ਜਾ ਲੁਕਿਆ।
ਹੋ ਜਾਂਦੇ ਆ। ਹੂੰ। ਹਾਂ, ਦਿੱਲੀ ਜਾ ਲੁਕਿਆ। ਹਾਂ।
ਦੇਖੋ ਗੱਲ ਪੈਰਲਲ ਆ ਨਾ, ਦੂਜੀ ਹਾਂ ਫੁੱਫੜ ਜਿਹਨੂੰ ਕਹਿੰਦੇ ਸੀ, ਦੂਜੀ ਫੋਰਸ ਨੇ ਉਹਨੂੰ ਸ਼ੈਲਟਰ ਦਿੱਤਾ।
ਫੁੱਫੜ। ਹਾਂ। ਹੂੰ।
ਇਸ ਕਰਕੇ ਇੱਕ ਬੜੀ ਮੈਨੂੰ ਇਹ ਲੱਗਦਾ ਪੰਜਾਬ 'ਚ ਕਮੇਡੀ ਸ਼ੋਅ ਚੱਲ ਰਿਹਾ ਤੇ ਸੈਂਟਰ ਸਰਕਾਰ ਬੜੀ ਹੀ ਟੇਢੀ ਨਿਗਾਹ ਨਾਲ, ਤੇ ਜਿਵੇਂ ਲੋਕ ਕਹਿੰਦੇ ਸੀ ਵੀ ਬੀ ਟੀਮ ਆ ਉਹਨਾਂ ਦੀ, ਉਹ ਉਹਨੂੰ ਵਰਤ ਰਹੀ ਆ।
ਹੂੰ। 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 ਅੱਛਾ।
ਅਗਲਾ ਕਹਿੰਦਾ ਵੀ ਖਾਣ ਪੀਣ ਨੂੰ ਬਾਂਦਰੀ ਤੇ ਸੋਟੇ ਖਾਣ ਨੂੰ ਰਿੱਛ, ਬਦਨਾਮੀ ਇਹਨਾਂ ਦੇ ਪੱਲੇ ਆ।
ਹੂੰ। ਹੂੰ। ਹੂੰ।
ਤੇ ਸਮਾਨ ਜਿਹੜਾ ਇੱਥੋਂ ਲਿਜਾਂਦੇ ਨੇ ਲੁੱਟ ਕੇ, ਤੇ ਅਕਸਰ ਜਿਹੜੀਆਂ ਧਾਰਨਾਵਾਂ ਹੁੰਦੀਆਂ ਨੇ, ਲੋਕ ਧਾਰਨਾਵਾਂ ਜਾਂ ਲੋਕ ਭਾਖਿਆ ਹੁੰਦੀ ਆ, ਉਹ ਕਦੇ ਵੀ ਬਾਹਲੀ ਝੂਠੀ ਨਹੀਂ ਹੁੰਦੀ।
ਹੂੰ। ਹੂੰ। ਹੂੰ।
ਲੋਕਾਂ ਕੋਲੋਂ ਆਪਾਂ ਨੂੰ ਕਈ ਵਾਰ ਕਾਗਜ਼ੀ ਪੱਤਰੀ ਡਾਕੂਮੈਂਟਰੀ, ਜਿਵੇਂ ਨਾ ਅਦਾਲਤ ਸਬੂਤ ਮੰਗਦੀ ਹੈ, ਸਬੂਤਾਂ ਦੀ ਲੋੜ ਪਤਾ ਹੀ ਹੁੰਦਾ ਵੀ ਕੀ ਲੱਛਣ ਨੇ।
ਹੂੰ। ਹੂੰ।
ਠੀਕ ਆ ਜੀ, ਉਹ ਜਿਵੇਂ ਜਦੋਂ ਨਵੀਂ ਨੂੰਹ ਆਉਂਦੀ ਆ, ਉਹ ਕਹਿੰਦੀ ਪਹਿਲਾਂ ਤਾਂ ਤੁਹਾਡੇ ਰੋਟੀ ਪੱਕਦੀ ਨਹੀਂ ਸੀ, ਮੈਂ ਪੱਕਣ ਲਾਈ ਆ। ਇਹਨਾਂ ਦਾ ਤਾਂ ਉਹ ਹਾਲ ਆ।
ਹਾਂ।
ਗੱਲ ਇਹ ਆ ਵੀ ਬਸ ਸਰਿਆ ਹੀ ਹੋਇਆ, ਹੁਣ ਹੋਰ ਸ਼ਬਦ ਤਾਂ ਹੈ ਨਹੀਂ ਕਹਿਣ ਨੂੰ।
ਹੂੰ। ਇਹ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਦੀ ਪਾਪਾ ਵਾਲੀ ਜਿਹੜੀ MLA ਸੀਗੀ, ਉਹ ਵੀ ਪਹਿਲਾਂ ਸਿਰ 'ਤੇ ਬਿਠਾ ਕੇ ਰੱਖੀ ਹੈ, ਹੈ ਨਾ, ਹੁਣ ਜਮਾਂ ਖੁੰਝੇ ਲਾਤੀ।
ਜੀ ਜੀ,
ਇਹ ਜਿਹੜਾ ਇਹਨਾਂ ਦਾ ਚੱਲਦਾ ਵੀ ਹਾਂ, ਇਹ ਹਰ 6 ਮਹੀਨੇ ਬਾਅਦ ਇਹ ਮੰਤਰੀ ਬਦਲ ਦਿੰਦੇ ਨੇ, ਪੁਰਾਣੀਆਂ ਸਰਕਾਰਾਂ ਵੀ ਇੱਦਾਂ ਕਰਦੀਆਂ ਸੀ।
ਉਹ ਮੈਨੂੰ ਇਹ ਲੱਗਦਾ ਵੀ ਜਦੋਂ ਅਗਲੇ ਦੇ ਝੋਲੇ 'ਚ ਸਮਾਨ ਮੁੱਕ ਜਾਂਦਾ ਨਾ, ਦਿੱਲੀ ਵਾਲੇ ਕਰਦੇ ਨੇ ਸੈਟਿੰਗਾਂ ਬੇਸਿਕਲੀ ਜਿਹੜਾ ਹੈਗਾ, ਔਰ ਬੜਾ ਹੀ ਸੌਖਾ ਰਾਹ ਉਹਨਾਂ ਨੇ ਪੰਜਾਬ 'ਚ ਅਪਣਾ ਲਿਆ ਸੀ।
ਹੂੰ। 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 ਹੂੰ।
ਪਰ ਹੁਣ ਗੱਲ ਇਹ ਆ ਵੀ ਰਾਹ 'ਚ ਹੋਰ ਬੈਠੇ ਨੇ, ਸੈਂਟਰ ਸਰਕਾਰ ਬੈਠੀ ਆ, ਉੱਥੇ ਈਡੀ ਵਾਲੇ ਅੰਦਰ ਨਹੀਂ ਵੜਨ ਦਿੰਦੇ।
ਹੂੰ।
ਮੈਂ ਵਾਰ-ਵਾਰ ਕਹਿ ਰਿਹਾ ਵੀ ਚੋਰੀ ਦਾ ਮਾਲ ਡਾਂਗਾਂ ਦੇ ਗੱਜ ਹੋਇਆ ਪਿਆ।
ਹੂੰ। ਹੂੰ। ਹੂੰ।
ਇੱਥੋਂ ਜਿੰਨਾ ਕੁ ਲੁੱਟਦੇ ਨੇ, ਈਡੀ ਕਹਿੰਦੀ ਸਾਨੂੰ ਦੇ ਜੋ, ਉੱਥੇ ਸੈਟਿੰਗਾਂ ਕਰਦੇ ਫਿਰ ਵਕੀਲ ਖਾ ਜਾਂਦੇ ਨੇ।
ਹੂੰ। ਹੂੰ।
ਅੱਛਾ, ਸ਼ੋਧੀ ਹੋਣੀ ਅੰਦਰ ਰਹਿ ਕੇ ਆਇਆ, ਕੇਜਰੀਵਾਲ ਹੋਣੀ ਅੰਦਰ ਰਹਿ ਕੇ ਆਇਆ।
ਹੂੰ।
ਇਸ ਕਰਕੇ ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜੇ ਬੰਦੇ ਨੇ ਉਹ ਰਿਪਲੇਸ ਹੋ ਕੇ ਕੁਝ BJP ਚਲੇ ਗਏ, ਕੁਝ ਹੋਰ ਪਾਰਟੀ, ਉਹ ਦੱਸਦੇ ਨਹੀਂ ਵੀ ਅੰਦਰ ਆਹ ਕੁਛ ਹੁੰਦਾ ਇਹਨਾਂ ਦੇ, ਕਿਉਂਕਿ ਉਹਨਾਂ ਨੇ ਇਹਨਾਂ ਨੂੰ ਨੰਗਾ ਕਰ ਦਿੱਤਾ।
ਹੂੰ। ਹੂੰ।
ਤੇ ਪੰਜਾਬ ਦੇ ਵਿੱਚ ਵੀ ਸੁਖਪਾਲ ਸਿੰਘ ਖਹਿਰਾ ਹੋ ਗਿਆ, ਡਾਕਟਰ ਧਰਮਵੀਰ ਗਾਂਧੀ MP ਨੇ, ਸਰਦਾਰ ਸੁੱਚਾ ਸਿੰਘ ਛੋਟੇਪੁਰ ਨੇ, ਤੇ ਮੈਨੂੰ ਲੱਗਦਾ ਵੀ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਜਾਂ ਵਿਚਲੇ ਹੀ ਦੱਸੀ ਜਾਂਦੇ ਜਿਹੜੇ ਨਾਲ ਰਹੇ ਨੇ ਵੀ ਇਹਨਾਂ ਦੀਆਂ ਕਰਤੂਤਾਂ ਆਹ ਨੇ, ਇਹ ਇਹੋ ਜਿਹੀਆਂ ਕਰਤੂਤਾਂ ਦੇ ਮਾਲਕ ਨੇ।
ਹੂੰ। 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 ਜਿਵੇਂ ਤੁਸੀਂ ਕਿਹਾ ਵੀ ਇਹ ਨਾ ਜਿਹੜਾ ਇਹ ਪੁਲਿਸ ਨੂੰ ਇਹਨਾਂ ਨੇ ਅਧਿਕਾਰ ਦਿੱਤੇ ਹੋਏ ਨੇ, ਇਹ ਬਦਲਾਖੋਰੀ ਇਹ ਪੋਲੀਟੀਕਲ ਲੀਡਰਾਂ ਨਾਲ ਵੀ ਜ਼ਿਆਦਾ ਚੱਲਦੀ ਹੈ।
ਜੀ ਜੀ
ਉਹਨਾਂ ਦੇਖੋ ਹੁਣ ਪਿੱਛੇ ਜੇ ਖਹਿਰਾ ਵੀ ਆਪਣੇ ਬੇਟੇ ਦੇ ਨਾਲ ਕਹਿੰਦੇ ਵੀ ਅਲੋਪ ਹੋਇਆ ਹੋਇਆ, ਵੀ ਇੱਦਾਂ ਕਿਉਂ?
ਜੀ
ਕਿ ਇਹਨਾਂ ਨੂੰ ਡਰ ਹੈ ਵੀ 27 ਤੋਂ ਪਹਿਲਾਂ ਵੀ ਇਹ ਬੰਦੇ ਨੇ ਜਿਹੜੇ, ਦੇਖੋ ਬਿਕਰਮ ਮਜੀਠੀਆ ਪਹਿਲਾਂ ਉਹ 'ਤੇ ਕਹਿੰਦੇ ਜੀ ਇਹ ਚਿੱਟੇ ਦਾ ਵਪਾਰੀ ਹੈ, ਉਹ ਜਿੱਦਣ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਗਏ ਆ ਵਿਜੀਲੈਂਸ, ਫਿਰ ਆਮਦਨ ਤੋਂ ਵੱਧ ਜਾਇਦਾਦ 540 ਕਰੋੜ ਵਾਲਾ ਜਿਨ੍ਹਾਂ ਦੇ ਹਿਮਾਚਲ 'ਚ ਪਹਾੜ ਨੇ, ਚਲਾਨ ਪੇਸ਼ ਕਰਦੇ ਨੇ ਟਰੱਕ ਭਰ ਕੇ, ਹੈ ਨਾ, ਕਿੰਨਾ ਵੀ ਇਹ ਕੀ ਜਿਹੜੇ ਵਿਰੋਧੀ ਧਿਰਾਂ ਦੇ ਵਿੱਚ ਜ਼ਿਆਦਾ ਬੋਲਣੇ ਵਾਲੇ ਨੇ, ਸਵਾਲ ਚੱਕਣੇ ਵਾਲੇ ਲੀਡਰ ਨੇ, ਉਹਨਾਂ ਨੂੰ ਨਿਸ਼ਾਨਾ ਕਿਉਂ ਲਾਉਂਦੇ ਨੇ ਵੀ ਇਹ ਭਗਵੰਤ ਮਾਨ ਉਹਨਾਂ 'ਤੇ ਕਿਉਂ?
ਜੀ ਜੀ ਜੀ। ਦੇਖੋ ਦਰਅਸਲ ਭਗਵੰਤ ਮਾਨ ਦੀ ਪ੍ਰੋਬਲਮ ਇਹ ਆ ਵੀ ਮੈਂ ਫੇਰ ਉਹ ਗੱਲ ਆਪਾਂ ਰਿਪੀਟ ਕਰੀਏ ਚੰਗੇ ਨਹੀਂ ਲੱਗਦੇ ਵੀ ਪੱਲੇ ਕੱਖ ਨਹੀਂ, ਪੱਲੇ ਹੀ ਕੱਖ ਨਹੀਂ, ਨਾ ਕੋਈ ਵਿਜ਼ਨ ਆ।
ਹੂੰ। ਹੂੰ।
ਅਜੇ ਤੱਕ ਕਮੇਡੀਅਨ ਵਾਲੇ ਅਕਸ ਦੇ ਵਿੱਚੋਂ ਜਦੋਂ ਜਿਵੇਂ ਨਹੀਂ ਬੰਦੇ ਕਈ ਵਾਰ ਸ਼ਾਮ ਨੂੰ ਸ਼ਰਾਬ ਪੀ ਲੈਂਦੇ, ਫਿਰ ਸਵੇਰੇ ਬੈਠ ਕੇ ਚਿੰਤਨ ਜਾ ਕਰਨਾ ਵੀ ਆਹ ਕੰਮ ਕੱਲ੍ਹ ਰਹਿ ਗਿਆ ਜੇ ਮੈਂ ਨਾ ਪੀਂਦਾ ਤੇ ਆਹ ਕੰਮ ਮੈਂ ਕਰ ਦੇਣਾ ਸੀ।
ਹੂੰ। ਹੂੰ। ਹੂੰ।
ਫਿਰ ਉਹ ਸਵੇਰੇ ਉੱਠ ਕੇ ਬੜੇ ਐਕਸ਼ਨ ਚ ਆਉਂਦੇ ਨੇ, ਮੈਂ ਉਹ ਫੋਨ ਲਾਉਂਦੇ ਨੇ, ਹੁਣ ਇਹਦੇ ਕੋਲ ਤਾਂ ਮੁੱਖ ਮੰਤਰੀ ਦੀ ਤਾਕਤ ਆ।
ਹੂੰ।
ਫਿਰ ਇਹ DGP Punjab ਨੂੰ ਕਹਿੰਦਾ ਵੀ ਫਲਾਣਾ ਮੇਰੇ ਖਿਲਾਫ ਬੋਲੇ, ਲਿਆਓ ਚੱਕ ਕੇ ਮਾਰੋ ਇਹਦੇ ਜੁੱਤੀਆਂ, ਇਹਦੇ ਪਰ ਦਿਓ ਪਰਚਾ।
ਹੂੰ। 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 ਹੂੰ।
ਇਹ ਤੋਂ ਵੱਧ ਰੂੜੀ ਦੀ ਸਿਆਸਤ ਜਿਹੜੀ ਪਿੰਡਾਂ 'ਚ ਹੁੰਦੀ ਆ ਵੀ ਸਾਡੇ ਤੁਹਾਡੇ ਜਵਾਕ ਨੇ ਨਾਲੀ ਦੇ ਉੱਤੇ ਜਿਹੜਾ ਹੈਗਾ ਬੈਠ ਕੇ ਗਾਣਾ ਪਿਸ਼ਾਬ ਕਰਤਾ, ਉਹ ਸਿਆਸਤ ਦੇ ਉੱਤੇ ਤਾਂ ਆਏ ਹੋਏ ਨੇ।
ਹੂੰ। ਹੂੰ। ਹੂੰ।
ਮੈਨੂੰ ਇਹ ਦੱਸੋ, ਆ ਹੁਸ਼ਿਆਰਪੁਰ ਇੱਕ ਬੱਚਾ ਕਤਲ ਹੋ ਗਿਆ 5 ਸਾਲ ਦਾ, ਕੋਈ ਚਿੰਤਾ ਹੈ ਲੋਕਾਂ ਦੀ?
ਹੂੰ। ਨਾ।
ਠੀਕ ਆ ਜੀ, ਸਰਕਾਰ ਮਿਹਣੇ ਦੇਣ ਲੱਗੀ ਹੋਈ ਆ ਵੀ ਮਜੀਠੀਆ ਫੜ ਲਿਆ ਯਾਰ, ਅੰਦਰ ਦੇਤਾ, ਤੁਸੀਂ ਉਸ ਗੱਲ ਨੂੰ ਛੱਡ ਦਿਓ।
ਛੱਡ ਦੋ। ਹਾਂ।
ਲੋਕਾਂ ਨੇ ਨਕਾਰ ਦਿੱਤਾ ਉਹਨਾਂ ਨੂੰ, 17 'ਚ ਨਕਾਰਿਆ, 22 'ਚ ਨਕਾਰਿਆ, ਆ ਹੁਣ ਐਮਪੀ ਦੀਆਂ ਇਲੈਕਸ਼ਨ।
ਹੂੰ। 22 ਚ ਨਕਾਰਿਆ।
ਤੁਸੀਂ ਇਹਦਾ ਮਤਲਬ ਤੁਹਾਡੇ ਕੋਲ ਕੋਈ ਵਿਜ਼ਨ ਨਹੀਂ। ਹੁਣ ਨਵੀਂ ਇੱਕ ਗੱਲ ਨਿਕਲ ਕੇ ਆਈ ਆ, ਮੀਟਿੰਗ ਹੋਈ ਆ, ਕਹਿੰਦੇ ਐਮਐਲਏ ਨੂੰ ਕਹਿੰਦੇ ਪੈਸੇ ਲਿਆਓ, ਹੜ੍ਹਾਂ ਵਾਲਿਆਂ ਨੂੰ ਦੇਣੇ ਆ।
ਹੂੰ। ਹੂੰ। ਹਾਂ।
ਨਵੀਂ ਗੱਲ, ਮੈਨੂੰ ਤਾਂ ਇਹ ਵੀ ਪਤਾ ਵੀ ਕਿੰਨੀ ਕਿੰਨੀ ਫਿਗਰ ਕਿਸੇ ਐਮਐਲਏ ਨੂੰ ਲੱਗੀ ਆ ਤੇ ਐਮਪੀ ਤੇ ਮੰਤਰੀਆਂ ਨੂੰ ਕੀ ਫਿਗਰ ਲੱਗੀ ਆ।
ਹੂੰ।
ਕਈ ਤਾਂ ਉੱਥੇ ਕਮਿਟ ਕਰਿਆ ਵੀ ਅਸੀਂ ਇੰਨੇ ਦੇਵਾਂਗੇ, ਹੁਣ ਉਹ ਸੋਚੀ ਜਾਂਦੇ ਨੇ ਵੀ ਦਈਏ ਕਿੱਥੋਂ, ਕਿਸੇ ਦਾ ਕੰਮ ਤਾਂ ਕਰਾਇਆ ਨਹੀਂ, ਕਿਸੇ ਨੂੰ ਕੋਈ ਨੌਕਰੀ ਨਹੀਂ ਸਾਡੇ ਰਾਹੀਂ ਮਿਲੀ, ਕਿਸੇ ਦੇ ਕਹੇ ਤੇ ਕੋਈ ਬੰਦਾ ਨਹੀਂ ਛੱਡਿਆ ਐਸਐਚਓ ਨੇ, ਤੇ ਪੈਸੇ ਕਿੱਥੋਂ ਦੇਣ ਜੀ।
ਹੂੰ। ਹੂੰ। ਹਾਂ। ਹੂੰ।
ਹੁਣ ਉਹ ਸੋਚਦੇ ਨੇ ਵੀ ਕੋਈ ਨਾ ਕੋਈ ਯਾਰ ਕਿਤੋਂ ਮਿਲ ਜਾਣ, ਇਹਨਾਂ ਦਾ ਜਿਹੜਾ ਮੂੰਹ ਮੱਥਾ ਜਿਹੜਾ ਹੈਗਾ ਉਹ ਝੁਲਸਣ ਵਾਲੀ ਗੱਲ ਹੋਈ ਹੋਈ ਆ। ਹੁਣ ਇਹ ਤੋਂ ਵੱਧ ਹੋਰ ਕੁਛ ਨਹੀਂ
ਇੱਕ ਜਿਹੜਾ ਜਦੋਂ ਕੋਈ ਵੀ ਫੰਡ ਸੀਐਮ ਰਿਲੀਫ ਫੰਡ ਦੇ ਵਿੱਚ ਦਿੰਦੇ ਨੇ ਨਾ, ਕੋਈ ਵੀ ਦਿੰਦਾ, ਇਹਨਾਂ ਨੇ ਨਵਾਂ ਢਕਵੰਜ ਕੀ ਕਰ ਲਿਆ ਰੰਗਲਾ ਪੰਜਾਬ, ਉਹਦਾ ਅਕਾਊਂਟ ਬਣਾਉਣਗੇ, ਕਹਿੰਦੇ ਉਹਦੇ ਵਿੱਚ ਪੈਸੇ ਪਾਓ।
ਜੀ। ਚੜ੍ਹਦੀ ਕਲਾ ਮਿਸ਼ਨ, ਚੜ੍ਹਦੀ ਕਲਾ ਮਿਸ਼ਨ ਜਿਹੜਾ ਇਹਨਾਂ ਨੇ ਚਲਾਇਆ, ਉਹਦੇ ਵਿੱਚ ਰੰਗਲਾ ਪੰਜਾਬ ਵਾਲਾ ਫੰਡ ਜਨਰੇਟ ਕਰ ਲਿਆ।
ਹਾਂ, ਚੜ੍ਹਦੀ ਕਲਾ। ਹੂੰ। ਹੂੰ। ਹਾਂ।
ਐਕਚੁਅਲ ਤਾਂ ਕੋਈ ਹਿਸਾਬ ਨਹੀਂ ਦੇਣਾ, ਹਾਂ ਉਹਦੇ 'ਚ ਕੋਈ ਹਿਸਾਬ ਨਹੀਂ ਦੇਣਾ।
ਮਤਲਬ ਉਹਦਾ ਹਿਸਾਬ ਨਹੀਂ ਹੁਣ ਦੇਣਾ ਲੋਕਾਂ ਨੂੰ, ਕਿਉਂਕਿ ਸੀਐਮ ਰਿਲੀਫ ਫੰਡ 'ਚ ਤਾਂ ਦੇਣਾ ਪਊਗਾ ਨਾ।
ਇਹ ਸਾਰੇ ਜਿਹੜੇ ਦਿੱਲੀ ਦੇ ਪਿਟੇ ਹੋਏ ਸੀਏ ਸੀ ਤੇ ਪਿਟੇ ਹੋਏ ਆਮ ਆਦਮੀ ਪਾਰਟੀ ਦੇ ਲੀਡਰ, ਉਹਨਾਂ ਦੇ ਆਈਡੀਆਜ਼ ਨੇ ਬੜੇ ਹੀ ਲੋਅਰ ਲੈਵਲ ਤੇ।
ਹੂੰ। ਹੂੰ। ਹੂੰ।
ਮੈਂ ਤੁਹਾਨੂੰ ਕਿਹਾ ਵੀ ਰੂੜੀ ਤੇ ਖੜ੍ਹ ਕੇ ਲੜਾਈ ਲੜ ਰਹੇ ਨੇ, ਗੰਦ ਸਿਰ 'ਚ ਪਾ ਰਹੇ ਨੇ, ਤੇ ਉਹਨਾਂ ਨੇ ਜਾਣਾ ਭੱਜ ਤੇ ਇਹਨਾਂ ਨੇ ਫਸਣਾ ਮੁੜ ਕੇ।
ਹੂੰ। ਹੂੰ। ਹੂੰ।
ਭਗਵੰਤ ਮਾਨ ਨੂੰ ਇਹ ਵੀ ਪਤਾ ਜੇ 2027 'ਚ ਪਾਵਰ 'ਚ ਨਾ ਆਏ ਤੇ ਜਲੂਸ ਬਹੁਤ ਨਿਕਲਣਾ।
ਹੂੰ।
ਇਹਦੇ ਕੋਲ ਇੱਕੋ ਇੱਕ ਰਾਹ ਏ ਵੀ ਇਹ ਸੈਂਟਰ ਸਰਕਾਰ ਦੇ, ਉਹ ਹੁਣ ਲੋਕ ਕਹਿਣ ਲੱਗੇ ਵੀ ਇਹ ਤਾਂ ਜਿਹੜਾ ਹੈਗਾ ਭਾਰਤ ਦੀ ਜਿਹੜੀ ਤਾਕਤਵਰ ਪਾਰਟੀ ਆ ਉਹਦੇ ਪੈਰਾਂ 'ਚ ਝੁਕਿਆ ਹੋਇਆ, ਉਹ ਇਹਨੂੰ ਇੰਨਾ ਕੁ ਕਰ ਦੇਣਗੇ ਵੀ ਸੁਰੱਖਿਅਤ ਲਾਂਘਾ ਦੇ ਦੇਣਗੇ, ਭਾਈ ਤੂੰ ਅਮਰੀਕਾ ਭੱਜਣਾ ਅਮਰੀਕਾ ਭੱਜ ਜਾ, ਇੰਗਲੈਂਡ ਭੱਜਣਾ ਇੰਗਲੈਂਡ ਭੱਜ ਜਾ।
ਐਮਐਲ। ਹੂੰ।
ਤੇ ਇਸ ਕਰਕੇ ਇਹ ਮਿਹਣਿਆਂ ਦੀ ਸਰਕਾਰ ਆ ਯਾਰ, ਇਹ ਕੋਈ ਬੀਬੀਆਂ ਦੀ ਲੜਾਈ ਥੋੜ੍ਹਾ ਗਲੀ ਦੇ ਵਿੱਚ ਖੜ੍ਹ ਕੇ ਲੜ ਰਹੇ ਆ ਤੁਸੀਂ।
ਹਾਂ।
ਤੁਸੀਂ ਇੱਕ ਰਾਜਨੀਤਿਕ ਮੰਚ ਦੇ ਉੱਤੇ ਬੈਠੇ ਹੋ, ਤੁਹਾਨੂੰ ਮੁੱਖ ਮੰਤਰੀ ਦੀ ਤਾਕਤ ਦਿੱਤੀ ਆ, ਤੁਹਾਨੂੰ ਹੁਣ ਇਹ ਵੀ ਨਹੀਂ ਕਹਿ ਸਕਦੇ ਵੀ ਮੇਰੇ ਕੋਲ ਐਮਐਲਏ ਘੱਟ ਆ।
ਹਾਂ। ਹੂੰ।
ਇਹਦਾ ਮਤਲਬ ਤੁਹਾਡੀ ਬਹੁਤ ਵੱਡੀ ਗੈਰ ਜ਼ਿੰਮੇਵਾਰਾਨਾ ਪਹੁੰਚ ਆ ਤੇ ਮਿਸਮੈਨੇਜਮੈਂਟ ਦੇ ਨਾਲ ਤੁਸੀਂ ਸਰਕਾਰ ਨੂੰ ਰਨ ਕਰ ਰਹੇ ਆ।
ਹੂੰ।
ਤੇ ਨਿਖਿੱਧ ਜਿਹੜਾ ਹੈਗਾ ਮੁੱਖ ਮੰਤਰੀ ਪੰਜਾਬ ਦਾ, ਜਿੰਨੀਆਂ ਮਰਜ਼ੀ ਹੁਣ ਤਾਂ ਇੱਕੋ ਗੱਲ ਆ ਵੀ ਉਹ 1000 ਰੁਪਈਆ ਯਾਰ ਕਿਵੇਂ ਦਈਏ ਜਿਹੜਾ ਬੀਬੀਆਂ ਨੂੰ ਦੇਣਾ।
ਹੂੰ। ਉਹ ਵੀ ਕਹਿੰਦਾ ਅਗਲੇ ਸੈਸ਼ਨ 'ਚ, ਹੁਣ ਸੈਸ਼ਨ ਸ਼ੁਰੂ ਹੋ ਗਿਆ।
ਹਾਂ ਵੀ 26 ਵਾਲੇ ਸੈਸ਼ਨ 'ਚ ਦੇਖਾਂਗੇ, 26 ਵਾਲੇ 'ਚ ਦੇਖਾਂਗੇ ਤੇ ਵੀ ਉਹ ਇਲੈਕਸ਼ਨ ਨੇੜੇ ਹੋਊਗੀ।
ਅੱਛਾ, 26 ਵਾਲੇ 'ਚ, ਠੀਕ ਹੈ। ਹੂੰ। ਹੂੰ।
ਪਰ ਗੱਲ ਇਹ ਆ ਉਹਦੇ ਲਈ ਵੀ ਬੰਦੇ ਜਿਹੜੇ ਨੇ ਹੁਣ ਬੰਦੇ ਬਹੁਤ ਕੌਂਸ਼ੀਅਸ ਨੇ, ਅਗਲੇ ਹਾਈ ਕੋਰਟ ਵੀ ਜਾਣਗੇ ਵੀ ਵੋਟਾਂ ਦਾ ਲਾਲਚ ਦੇਣ ਦੇ ਕਰਕੇ ਹੁਣ 1000 ਰੁਪਇਆ ਦਿੱਤਾ ਰਿਹਾ, ਜਾਂ ਤਾਂ ਸਾਰਾ ਕੰਪਲੀਟ ਕਰੋ ਪਿਛਲਾ, ਪਰ ਪੈਸਾ ਹੀ ਨਹੀਂ।
ਹੂੰ।
ਗੱਲ ਤਾਂ ਇਹ ਵੀ ਹੜ੍ਹ ਪੀੜਤਾਂ ਨੂੰ ਦੇਣ ਲਈ 10 ਕਿਲੋ ਆਟਾ ਨਹੀਂ, ਹਾਂ 10 ਕਿਲੋ ਆਟਾ ਹੜ੍ਹ ਪੀੜਤਾਂ ਨੂੰ ਦੇਣ ਲਈ ਇਹ ਤਾਂ ਪੰਜਾਬ ਦੇ ਲੋਕ ਜਿਉਂਦੇ ਰਹਿਣ।
ਦੂਜਿਆਂ ਨੂੰ ਕੰਡੇ ਬੀਜ ਦੇਣਗੇ, ਖੜ ਜਾਣਗੇ। ਹਾਂ।
ਜਿਵੇਂ ਪ੍ਰੋਫੈਸਰ ਪੂਰਨ ਸਿੰਘ ਲਿੰਗ ਸਾਹਿਬ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ, ਉਹ ਗੱਲ ਜਿਹੜੀ ਅੱਜ ਸਿਰੇ ਚੜ੍ਹੀ ਆ। ਲੋਕਾਂ ਨੇ ਆਪਣੀਆਂ ਜੇਬਾਂ ਪਾੜ ਕੇ ਵਿੱਚੋਂ ਪੈਸੇ ਕੱਢ ਕੇ ਦਿੱਤੇ ਨੇ, ਬਾਈ ਜੀ ਸਾਡਾ ਕੋਈ ਭਰਾ ਸਾਡੀ ਕੋਈ ਭੈਣ ਭੁੱਖਾ ਨਾ ਰਹਿ ਜਾਵੇ, ਤੇ ਓਵਰ ਹੋਇਆ ਕੰਮ।
ਬਿਲਕੁਲ।
ਤੇ ਸਰਕਾਰ ਹਜੇ ਸੋਚ ਰਹੀ ਆ, ਜਿਹੜਾ ਲੋਕਾਂ ਨੇ ਕੰਮ ਕੰਪਲੀਟ ਕਰਕੇ ਨਿਬੇੜਤਾ, ਕਣਕ ਬੀਜਣ ਤੱਕ ਚਲੇ ਗਏ ਉਹਨਾਂ ਦੇ ਵਹੀਕਲ ਰਿਪੇਅਰ ਕੀਤੇ ਜਾ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ।
ਇੰਡੀਵਿਜੂਅਲ। ਹੂੰ।
ਹਜੇ ਸਰਕਾਰ ਪੈਸੇ ਇਕੱਠੇ ਕਰ ਰਹੀ ਹੈ, MLA ਨੂੰ ਕਹਿੰਦੀ ਵੀ ਲਿਆਓ ਯਾਰ।
ਹੂੰ
ਮੈਨੂੰ ਇਹ ਲੱਗਦਾ ਵੀ ਕਈ ਕਰੋੜ ਦੀ ਫਿਗਰ ਇਹਨਾਂ ਨੇ ਕੋਟ ਕਰਤੀ, ਹੁਣ ਉਹ ਵਿਚਾਰੇ ਚਿੰਤਾ 'ਚ ਨੇ ਵੀ ਯਾਰ ਇਹਨਾਂ ਨੂੰ ਤਾਂ MLA ਨਾ ਬਣਦੇ।
ਹੂੰ
ਹਾਲਾਤ ਇਹ ਨੇ, ਕਿਉਂਕਿ ਇੱਕ ਨਾ ਮੈਨੂੰ ਲੱਗਦਾ ਵੀ ਇਹ ਵਰਤਾਰਾ ਹੀ ਹੈਗਾ, ਜਦੋਂ ਤੁਸੀਂ ਪੋਲੀਟੀਕਲ ਸਿਸਟਮ 'ਚ ਵਿਚਰਦੇ ਹੋ, MLA ਬਣ ਜਾਂਦੇ ਹੋ, ਇੱਕ ਆਫ the record ਤੁਹਾਡੇ ਕੋਲ ਕੈਸ਼ ਫਲੋ ਕਰਦਾ।
ਹੂੰ
ਉਹ ਹੁਣ ਆਪਾਂ ਕਹਿ ਨਹੀਂ ਸਕਦੇ, ਅਗਲਾ ਕਹਿੰਦਾ ਯਾਰ ਅਸੀਂ ਤਾਂ ਦਿੰਦੇ ਨਹੀਂ ਰਿਸ਼ਵਤ, ਨਾ ਅਸੀਂ ਲੈਂਦੇ ਹਾਂ, ਪਰ ਇਸ ਗੱਲ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ।
ਹੂੰ ਹੂੰ ਹੂੰ
ਇੱਕ ਬਿਊਰੋਕ੍ਰੇਸੀ ਜਿਹੜੀ ਤੁਹਾਡੀ ਕੌਂਸਟੀਚੁਐਂਸੀ ਦੇ ਵਿੱਚ ਆ, ਉਹਨੇ ਪੇ ਕਰਨਾ ਹੀ ਹੁੰਦਾ।
ਹੂੰ
ਤੇ ਪਰ ਗੱਲ ਇਹ ਆ ਵੀ ਦਾੜ੍ਹੀ ਨੂੰ ਮੁੱਛਾਂ ਬੜੀਆਂ ਹੋ ਗਈਆਂ, ਹੁਣ ਉਹਨਾਂ ਨੇ ਪੈਸੇ ਹੀ ਜ਼ਿਆਦਾ ਮੰਗ ਲਏ ਤੇ ਥੱਲੇ ਓਨਾ ਫਲੋ ਹੈ ਨਹੀਂਗਾ, ਇਸ ਕਰਕੇ ਅਫਸਰ ਵੀ ਕਿੱਥੋਂ ਦੇ ਦੇਣ।
ਹੈ ਨੀ।
ਹੁਣ ਜੇ ਕਿਸੇ SHO ਨੂੰ ਕਹਿਣਗੇ ਜਾਂ DTO, RTO, excise ਵਾਲਿਆਂ ਨੂੰ ਕਹਿਣਗੇ, ਉਹ ਕਿਹਦਾ ਗਲ ਘੁੱਟ ਦੇਣ?
ਹੂੰ
ਜੇ ਘੁੱਟਣਗੇ ਆਮ ਲੋਕਾਂ ਦਾ ਘੁੱਟਣਗੇ, ਹਾਂ, ਤੇ ਸਰਕਾਰ ਦੇ ਖਿਲਾਫ ਫੇਰ ਗੱਲ ਖੜੀ ਹੈ।
ਲੋਕਾਂ ਦਾ ਘੁੱਟ ਕੇ ਲੋਕਾਂ 'ਚ ਆਊ। ਹੂੰ।
ਯਾਨੀ ਕਿ ਬੇਸਿਕ ਸੂਝ ਵੀ ਨਹੀਂ ਹੈਗੀ ਮੂਰਖਾਂ ਦੇ। ਕਹਿੰਦੇ ਵੀ ਜੇ ਸਿੰਗ ਹੁੰਦੇ ਤਾਂ ਇਹ 12 ਸਿੰਗੇ ਹੁੰਦੇ, ਗੱਲ ਉੱਥੇ ਆ ਖੜੀ।